ਲਓ ਜੀ, ਅੱਜ ਤੁਹਾਨੂੰ ਅਸੀਂ ਸੈਰ ਕਰਾ ਰਹੇ ਹਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜੰਗਲਾਂ ਦੀ ਸੈਰ। ਆਹ ਰਸਤਾ ਹੈਗਾ ਪਿੰਡ ਬਸ਼ੋਈ ਤੋਂ ਬਣ ਦੇਵੀ ਵਾਲਾ ਰੋਡ ਮਾਤਾ ਦਾ, ਜਿਹੜਾ ਪਾਂਡਵਾਂ ਨੇ ਮੰਦਿਰ ਬਣਾਇਆ ਸੀ। ਤੇ ਇਹਦੇ ਆਲੇ ਦੁਆਲੇ ਜਿਹੜੇ ਆ ਕਿ ਆ ਬਹੁਤ ਜ਼ਿਆਦਾ ਵਧੀਆ ਵਧੀਆ ਜੜੀ ਬੂਟੀਆਂ ਤਾਂ ਹੈਗੀਆਂ ਹੈਗੀਆਂ, ਸਰਵਾੜ ਵਗੈਰਾ ਹੈਗਾ, ਮਲੇ ਆ ਜਿਹਨੂੰ ਆਪਾਂ ਬੇਰ ਕਹਿੰਦੇ ਹੁੰਦੇ ਆ। ਆਹਾ ਹਾ, ਨਜ਼ਾਰਾ ਆ ਜਾਂਦਾ ਖਾ ਕੇ। ਤੇ ਆ ਹੁਣ ਤੁਹਾਨੂੰ ਦਿਖਾਉਂਦੇ ਆ ਰਸਤਾ ਵੀ ਤਾਂ ਸਾਰਾ ਕੁਝ। ਆਹ ਫੜੋ ਜੀ ਕੈਮਰਾਮੈਨ ਜੀ, ਉੱਪਰ ਦੀ ਚਲੋ, ਮਾੜਾ ਜਿਹਾ ਚਲਾਓ। ਸਾਰਾ ਰੇਤਾ ਹੀ ਰੇਤਾ ਭਰਿਆ ਆ, ਐਡਵੈਂਚਰ ਆ ਇੱਕ ਤਰ੍ਹਾਂ ਦਾ। ਅੱਜ ਧੂੜ ਮਿੱਟੀ ਆਲੇ ਦੁਆਲੇ, ਜੰਗਲੀ ਏਰੀਆ, ਸਫੈਦੇ, ਹੋਰ ਦਰਖਤ, ਜੰਡ, ਖੈਰ। ਇਸ ਬਲੌਗ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਵਧੀਆ ਜਾਣਕਾਰੀ ਤੁਹਾਨੂੰ ਮਿਲਣੀ ਆ, ਨਵੀਂ ਨਵੀਆਂ ਚੀਜ਼ਾਂ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ। ਆ ਸਾਡੀ ਕੁੜੀ ਕਹਿੰਦੀ ਸੀ ਮੈਂ ਜੰਗਲ ਦੇਖਣ ਜਾਣਾ ਪਾਪਾ, ਮੈਂ ਕਿਹਾ ਚੱਲ ਅੱਜ ਛੁੱਟੀ ਆ ਤੈਨੂੰ, ਤੇ ਨਾਲੇ ਤੈਨੂੰ ਜੰਗਲ ਦਿਖਾ ਲਿਆਉਂਦੇ, ਨਾਲੇ ਤੈਨੂੰ ਬੇਰ ਖਿਲਾ ਲਿਆਉਂਦੇ ਆ। ਆ ਲਾਗੇ ਫਾਰਮ ਹਾਊਸ ਵੇ ਇੱਧਰ ਬਣੇ ਹੋ ਲੋਕਾਂ ਨੇ ਦੂਰੋਂ ਦੂਰੋਂ ਸ਼ਹਿਰਾਂ ਤੋਂ ਆ ਕੇ। ਆ ਹੈਗਾ ਸਾਹਮਣੇ ਪ੍ਰਿੰਸ ਫਾਰਮ, ਇੱਧਰ ਨੂੰ ਮਾਰ ਦਿਓ ਕੈਮਰਾ ਜੀ। ਆ ਡੌਗੀ ਆ। ਆਹ ਫੈਕਟਰੀ ਲੱਗੀ ਹੈ।
ਉਧਰ ਨੂੰ ਬਣ ਦੇਵੀ ਦਾ ਰਸਤਾ ਇੱਧਰ ਨੂੰ।
ਇੱਧਰ ਹੀ ਹੈ ਸ਼ਾਇਦ।
ਤੀਰ ਉਧਰ ਨੂੰ ਬਣਿਆ ਆ।
ਕਿੱਧਰ ਨੂੰ? ਉਹ ਫੈਕਟਰੀ ਵੱਲ ਵੀ ਮਾਰ ਦੇਖੋ, ਇੱਧਰ ਫੈਕਟਰੀਆਂ ਵੀ ਬਣ ਗਈਆਂ ਆ। ਉੱਚੀ ਜਗ੍ਹਾ, ਪਹਾੜ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰਾਂ ਦੇ ਵਿੱਚ ਹੈਗਾ ਇਹ ਏਰੀਆ। ਹੋਰ ਤੁਹਾਨੂੰ ਦਿਖਾਵਾਂਗੇ ਅੱਗੇ। ਮੈਂ ਵੀ ਹੁਣ ਕਾਫੀ ਚਿਰ ਬਾਅਦ ਆ ਰਿਹਾ ਤੇ ਅੱਗੇ ਹੋਰ ਦਿਖਾਉਂਦੇ ਆ ਪਹਾੜਾਂ ਦੇ ਚੋਅ ਦੇ ਵਿੱਚ ਸੀਰਾਂ ਵਗਦੀਆਂ ਜਿਹੜੀਆਂ ਥੱਲੇ ਉਹ ਧਰਤੀ ਦੇ ਵਿੱਚੋਂ ਆਪਣੇ ਆਪ ਪਾਣੀ ਫੁੱਟਦਾ, ਸ਼ਾਇਦ ਉਹ ਵੀ ਹੈਗਾ ਸੀਨ ਅੱਗੇ ਜਾ ਕੇ। ਬਣੇ ਰਹੋ ਸਾਡੇ ਨਾਲ। ਆ ਰੇਤਾ ਦੇ ਮਾਰ ਜਰਾ।
ਲੈ ਅੱਜ ਕਦੇ ਸੋਚ ਕੇ ਆਏ ਸੀ ਅਸੀਂ ਇੱਧਰ ਨੂੰ ਆਉਣਾ?
ਅਸੀਂ ਆਏ ਸੀ ਸਾਗ ਤੋੜਨ ਆਪਣੇ ਖੇਤਾਂ ਚੋਂ।
ਲਓ ਜੀ, ਘਰੋਂ ਨਾ ਚੱਲੇ ਸੀ, ਕਹਿੰਦੇ ਸਾਗ ਤੋੜ ਕੇ ਲਿਆਉਣਾ ਖੇਤਾਂ ਦੇ ਵਿੱਚੋਂ। ਆਹਾਹਾਹਾ। ਪਰ ਕੁੜੀ ਕਹਿੰਦੀ ਜੰਗਲ ਦੇਖਣਾ, ਅਸੀਂ ਜੰਗਲ ਦਿਖਾਲਣ ਤੁਰ ਪਏ ਇਹਨੂੰ। ਨਜ਼ਾਰੇ, ਫੁੱਲ ਨਜ਼ਾਰੇ, ਐਡਵੈਂਚਰ। ਹੀਰੋ ਹੋਂਡੇ ਦਾ ਮੋਟਰਸਾਈਕਲ ਵੀ ਬਹੁਤ ਕਾਮਯਾਬ ਆ, ਬੇਸ਼ੱਕ 15 ਸਾਲ ਪੁਰਾਣਾ, ਜੰਗਲ ਵਾਸਤੇ ਰੱਖਿਆ ਆ। ਬਰਸਾਤਾਂ 'ਚ ਔਖਾ ਹੁੰਦਾ ਇੱਧਰਲੇ ਪਾਸੇ ਨੂੰ ਬਹੁਤ ਜ਼ਿਆਦਾ, ਪਰ ਹੁਣ ਤਾਂ ਇੱਧਰ ਫਾਰਮ ਹਾਊਸ ਬਣ ਗਏ ਆ, ਦੂਰੋਂ ਦੂਰੋਂ ਲੋਕਾਂ ਨੇ ਆ ਕੇ ਜ਼ਮੀਨਾਂ ਖਰੀਦ ਲਈਆਂ। ਆ ਲਓ ਜੀ, ਸਾਹਮਣੇ ਪਹਾੜ ਸ਼ੁਰੂ ਹੋ ਚੁੱਕੇ ਆ। ਇੱਧਰ ਖਾਸ ਖਿਆਲ ਵੀ ਰੱਖਣਾ ਚਾਹੀਦਾ, ਜੰਗਲੀ ਜਾਨਵਰ ਵੀ ਬਹੁਤ ਆ। ਆ ਲੋ, ਲੋਕੀ ਸ਼ਾਂਤ ਏਰੀਏ ਦੇ ਵਿੱਚ ਬੈਠੇ ਆ ਕੇ। ਆਹ ਘਰ ਵੀ ਪਾਇਆ ਇੱਕ ਇੱਧਰ। ਉਹ ਡੋਗੀ ਸਾਹਿਬ ਬੈਠੇ ਆ, ਕਿਤੇ ਪੈ ਨਾ ਜਾਣ ਸਾਨੂੰ ਹੁਣ।
ਖਤਰਨਾਕ ਲੱਗਦੇ।
ਓ ਕਾਕੇ, ਆ ਸਾਂਭੀ ਇਹਨਾਂ ਨੂੰ।
ਮੰਮੀ, ਮੰਮਾ, ਮੰਮਾ।
ਓਏ ਓ ਹੈਲੋ। ਅਲੱਗ ਚੱਲਦਾ।
ਚੱਲਦਾ। ਬੰਦ ਲੱਗਦਾ।
ਨਹੀਂ ਨਹੀਂ, ਖੁੱਲ੍ਹਾ ਹੀ ਆ। ਉਹ ਦੇਖੋ ਜੀ, ਬਗੜ ਆ ਇਹ।
ਵਾਈਟ ਹੋ ਗਿਆ।
ਇਹਦੇ।
ਤੂੰ।